ਉਹ ਇੱਕ ਤਾਂ ਇਹਨਾਂ ਦੀਆਂ ਪੌੜੀਆਂ ਬਹੁਤ ਆ।
ਹੋਰ ਭਾਜੀ, ਦੀਦੀ ਹੁਣੀ ਕਿੱਦਾਂ, ਠੀਕ ਹੈ?
ਠੀਕ ਹੈ ਜੀ, ਹੁਣ ਤਾਂ ਠੀਕ ਆ।
ਕਦੋਂ ਆਉਣਾ ਉਹਨਾਂ ਨੇ ਹਸਪੀਟਲ ਤੋਂ?
2-3 ਦਿਨ ਦੀ ਛੁੱਟੀ ਮਿਲ ਜਾਣੀ ਆ।
ਹੋਰ ਪੁੱਤ, ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਆ ਜਾਣਾ ਮੰਮੀ ਨੇ ਇੱਕ ਦੋ ਦਿਨਾਂ ਤੱਕ।
ਓਕੇ ਮਾਮਾ ਜੀ।
ਆ ਲੈ ਫੇ ਮੇਰਾ ਪੁੱਤ ਨਾ 100 ਰੁਪਿਆ ਰੱਖ ਲੈ।
ਉਹ ਨਹੀਂ।
ਰਹਿਣ ਦੇ, ਰਹਿਣ ਦੇ, ਰਹਿਣ ਦਿਓ।
ਨਹੀਂ ਨਹੀਂ।
ਉਹ ਨਹੀਂ ਮਾਮਾ ਜੀ।
ਉਹ ਨਹੀਂ, ਲੈ ਮੇਰਾ ਪੁੱਤ, ਤੂੰ ਆ ਰੱਖ। ਚੱਲ ਠੀਕ ਆ, ਹੈਂ।
ਮਾਮਾ ਜੀ, ਜਲਦੀ ਜਲਦੀ ਉੱਤੇ ਆਇਓ।
ਉਹਦੀ ਸਿਹਤ ਠੀਕ ਹੋਵੇ ਹੈ। ਮੁੰਡਾ ਕਹਿੰਦਾ ਜਲਦੀ ਜਲਦੀ ਉੱਤੇ ਆਇਓ। ਆ ਜਾ ਚਲੀਏ, ਕੋਈ ਜ਼ਰੂਰੀ ਕੰਮ ਪੈ ਗਿਆ ਹੁਣ ਲੱਗਦਾ। ਆ ਜਾ, ਆ ਜਾ, ਆ ਜਾ। ਇੱਕ ਤਾਂ ਕਰਦੀਆਂ ਪੌੜੀਆਂ ਬਹੁਤ ਆ। ਆ ਜਾ, ਆ ਜਾ, ਪੌੜੀਆਂ ਬਹੁਤ ਆ। ਆ ਜਾ, ਆ ਜਾ। ਹਾਂ ਪੁੱਤ, ਕੀ ਹੋਇਆ?
ਮਾਮਾ, ਨੋਟ ਤਾਂ ਤੂੰ ਪਾਟਾ ਦੇਣੇ ਆ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।